ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਮਹਾਨ ਨਗਰ ਕੀਰਤਨ 20 ਤਰੀਕ ਨੂੰ Faridkot ਤੋਂ ਸ਼ੁਰੂ ਹੋਣਾ ਹੈ। ਤਾਂ ਇਸ ਵਕਤ ਅਸੀਂ ਉਸ ਪਵਿੱਤਰ ਸਥਾਨ ਤੇ ਮੌਜੂਦ ਹਾਂ ਜਿੱਥੋਂ ਇਸ ਨਗਰ ਕੀਰਤਨ ਦੀ ਸ਼ੁਰੂਆਤ ਹੋਣੀ ਹੈ। ਅਸੀਂ Faridkot ਦੇ ਕਿਲ੍ਹੇ ਵਿੱਚ ਮੌਜੂਦ ਹਾਂ। ਇਹ ਉਹ ਤਸਵੀਰ ਹੈ ਬਾਹਰ ਦੀ ਜਿੱਥੇ ਕਿ ਬਾਬਾ ਫ਼ਰੀਦ ਜੀ ਨੇ ਆਪਣਾ ਜਿਹੜਾ ਗਾਰੇ ਵਾਲਾ ਬੱਠਲ ਸੀਗਾ ਇਸ ਜਗ੍ਹਾ ਦੇ ਉੱਪਰ ਸਿੱਟਿਆ ਸੀ ਪਹਿਲਾ ਬੱਠਲ ਜਿਹੜਾ ਹੈ। ਤਾਂ ਉਸ ਤੋਂ ਬਾਅਦ ਰਾਜੇ ਦੇ ਜਿਹੜੇ ਸਿਪਾਹੀ ਸੀਗੇ, ਜਿਨ੍ਹਾਂ ਨੇ ਫੜ ਕੇ ਬਾਬਾ ਫ਼ਰੀਦ ਜੀ ਨੂੰ ਵਗਾਰ ਵਜੋਂ ਇੱਥੇ ਲਾ ਲਿਆ ਸੀਗਾ, ਉਹਨਾਂ ਨੂੰ ਪਤਾ ਲੱਗਦਾ ਹੈ ਬੱਠਲ ਜਦੋਂ ਹਵਾ ਦੇ ਵਿੱਚ ਨਾਲ ਨਾਲ ਤੁਰਦਾ ਹੈ ਤਾਂ ਰਾਜੇ ਨੂੰ ਜਾ ਕੇ ਇਸ ਦੀ ਸੂਚਨਾ ਦਿੰਦੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰਵਾ ਦਿੰਦੇ ਹਾਂ, ਤੁਹਾਨੂੰ ਲੈ ਚੱਲਦੇ ਹਾਂ ਇਸ ਪਵਿੱਤਰ ਸਥਾਨ ਤੇ ਜਿੱਥੇ ਕਿ ਸ਼ੁਰੂਆਤ ਹੁੰਦੀ ਹੈ, ਜਿੱਥੋਂ ਕਿ ਜੱਗ ਜ਼ਾਹਰ ਹੁੰਦਾ ਹੈ ਬਾਬਾ ਫ਼ਰੀਦ ਜੀ ਬਾਰੇ, ਇੱਥੋਂ ਇਸ ਇਲਾਕੇ ਦੇ ਲੋਕ ਜਾਣਦੇ ਨੇ। ਸਭ ਤੋਂ ਪਹਿਲੇ ਵੇਖ ਸਕਦੇ ਹੋ, ਬੇਹੱਦ ਖੂਬਸੂਰਤ ਇਹ ਤਸਵੀਰਾਂ ਨੇ ਜੋ ਤੁਹਾਡੇ ਨਾਲ ਇਸ ਵਕਤ ਸਾਂਝੀਆਂ ਕਰ ਰਹੇ ਹਾਂ ਅਸੀਂ। ਤਾਂ ਤਸਵੀਰ ਵਿੱਚ ਤੁਸੀਂ ਵੇਖੋਗੇ, ਤੁਹਾਨੂੰ ਉਸ ਪਵਿੱਤਰ ਸਥਾਨ ਦੇ ਦਰਸ਼ਨ ਵੀ ਕਰਾਵਾਂਗੇ ਆਪਾਂ। ਇਹ ਉਹ ਪਵਿੱਤਰ ਸਥਾਨ ਹੈ ਜਿਸ ਜਗ੍ਹਾ ਦੇ ਉੱਪਰ ਬਾਬਾ ਫ਼ਰੀਦ ਜੀ ਨੇ ਦੱਸਿਆ ਜਾਂਦਾ ਹੈ ਕਿ ਆਪਣੀ ਜਿਹੜੀ ਉਸ ਵਕਤ ਟੋਕਰੀ ਸੀਗੀ ਜਿਹਨੂੰ ਕਿ ਇਸਤੇਮਾਲ ਕੀਤਾ ਜਾ ਰਿਹਾ ਸੀਗਾ, ਇਸ ਜਗ੍ਹਾ ਦੇ ਉੱਪਰ ਉਸ ਨੂੰ ਖਾਲੀ ਕੀਤਾ ਗਿਆ ਸੀਗਾ। ਉਸ ਦੀ ਯਾਦ ਵਜੋਂ ਇਹ ਸਥਾਨ ਜਿਹੜਾ ਇੱਥੇ ਬਣਾਇਆ ਗਿਆ ਹੈ, ਇਸ ਦੇ ਦਰਸ਼ਨ ਵੀ ਤੁਹਾਨੂੰ ਕਰਵਾ ਦਿੰਦੇ ਹਾਂ ਅਸੀਂ ਇਸ ਵਕਤ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਇੱਥੇ ਚਿਰਾਗ ਜਿਹੜੇ ਨੇ ਉਸੇ ਦਿਨ ਤੋਂ ਜਗਦੇ ਆ ਰਹੇ ਨੇ ਜਦੋਂ ਤੋਂ ਦੁਨੀਆ ਨੂੰ ਪਤਾ ਲੱਗਦਾ ਹੈ ਕਿ ਬਾਬਾ ਫ਼ਰੀਦ ਜੀ ਜਿਹੜੇ ਨੇ ਕਿੰਨੀ ਮਹਾਨ ਸ਼ਖਸੀਅਤ ਹੋਏ ਨੇ। ਤਾਂ ਉੱਥੋਂ ਦੀ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ। ਇਸ ਥਾਂ ਦੇ ਦਰਸ਼ਨ ਜਿਹੜੇ ਨੇ ਬਹੁਤ ਘੱਟ ਲੋਕਾਂ ਨੇ ਕੀਤੇ ਹੋਏ ਨੇ, ਬਹੁਤ ਸਾਰੇ ਲੋਕਾਂ ਨੂੰ ਇਸ ਜਗ੍ਹਾ ਦੇ ਬਾਰੇ ਨਹੀਂ ਪਤਾ। ਤਾਂ ਕਿਲ੍ਹੇ ਦੇ ਅੰਦਰ, ਜੋ Faridkot ਦੇ ਰਾਜੇ ਦਾ ਕਿਲ੍ਹਾ ਹੈ, ਉਸ ਦੇ ਅੰਦਰ ਦੀਆਂ ਇਹ ਤਸਵੀਰਾਂ ਨੇ। ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਇੱਕ ਇੱਟ ਵੀ ਰੱਖੀ ਗਈ ਹੈ ਜਿਸ ਦਾ ਨੰਬਰ ਜਿਹੜਾ ਹੈ 786 ਹੈ। ਤਾਂ ਇਹ ਉਹ ਪਵਿੱਤਰ ਸਥਾਨ ਹੈ, ਤਪ ਸਥਾਨ ਹਜ਼ਰਤ ਬਾਬਾ ਫਰੀਦੁੱਦੀਨ ਜਿਹੜੇ ਨੇ ਉਹਨਾਂ ਦੇ ਉਸ ਸਥਾਨ ਦੀ ਇਹ ਤਸਵੀਰ ਹੈ ਜਿਸ ਦੇ ਦਰਸ਼ਨ ਤੁਸੀਂ ਇਸ ਵਕਤ ਕਰ ਰਹੇ ਹੋ। ਇਸ ਤੋਂ ਬਾਅਦ ਤੁਹਾਨੂੰ ਰਾਜ ਮਹਿਲ ਦੀ ਤਸਵੀਰ ਦਿਖਾਵਾਂਗੇ ਜਿੱਥੇ ਕਿ ਕੱਲ੍ਹ ਨੂੰ ਸਹਿਜ ਪਾਠ ਦੇ ਭੋਗ, ਜਿਹੜੇ ਪਾਠ ਨੇ ਉਹ ਸ਼ੁਰੂ ਹੋ ਜਾਣੇ ਨੇ। ਅਤੇ ਬੇਹੱਦ ਖੂਬਸੂਰਤੀ ਦੀ ਗੱਲ ਕੀਤੀ ਜਾਵੇ ਤਾਂ ਛੱਤ ਤੁਸੀਂ ਵੇਖੋਗੇ ਉਸ ਵੇਲੇ ਦੀ ਡਿਜ਼ਾਈਨ ਕੀਤੀ ਹੋਈ ਹੈ, ਬੇਹੱਦ ਖੂਬਸੂਰਤ ਇਹ ਉਸ ਵਕਤ ਦੀ ਮੀਨਾਕਾਰੀ ਕਲਾਕਾਰੀ ਕੀਤੀ ਹੋਈ ਤੁਹਾਨੂੰ ਨਜ਼ਰ ਆਵੇਗੀ। ਤਾਂ ਇਹ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ, ਜੋ ਕਿ ਇਸ ਤੋਂ ਬਾਅਦ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ ਉਸ ਰਾਜ ਮਹਿਲ ਦੀ। ਪਹਿਲੀ ਵਾਰ ਇਸ ਥਾਂ ਨੂੰ ਤੁਸੀਂ ਵੇਖੋਗੇ ਜਿਸ ਦੀ ਤਸਵੀਰ ਇਸ ਵਕਤ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ। ਤਾਂ ਇਹ ਤਸਵੀਰ ਵੇਖੋ, ਬੇਹੱਦ ਖੂਬਸੂਰਤ ਤਸਵੀਰ ਹੈ ਜਿੱਥੇ ਕਿ ਬੇਹੱਦ ਖੂਬਸੂਰਤੀ ਨਾਲ ਮੀਨਾਕਾਰੀ ਕੀਤੀ ਹੋਈ ਹੈ, ਬੇਹੱਦ ਖੂਬਸੂਰਤ ਇੱਥੇ ਕਲਾਕਾਰੀ ਤੁਹਾਨੂੰ ਕੀਤੀ ਹੋਈ ਨਜ਼ਰ ਆਵੇਗੀ। ਇਸ ਜਗ੍ਹਾ ਨੂੰ Dainik Savera ਦੇ ਮਾਧਿਅਮ ਨਾਲ ਤੁਸੀਂ ਪਹਿਲੀ ਵਾਰ ਵੇਖ ਰਹੇ ਹੋ, ਜਿੱਥੇ ਕਿ ਇੱਥੇ ਪਾਠ ਸ਼ੁਰੂ ਹੋਣੇ ਨੇ ਅਤੇ ਇੱਥੋਂ ਹੀ ਨਗਰ ਕੀਰਤਨ ਜਿਹੜਾ ਹੈਗਾ ਉਹ ਰਵਾਨਾ ਹੋਏਗਾ। ਤਾਂ ਬਿਲਕੁਲ ਵੇਖ ਸਕਦੇ ਹੋ, ਬੇਹੱਦ ਖੂਬਸੂਰਤ ਕਲਾਕਾਰੀ ਇੱਥੇ ਕੀਤੀ ਹੋਈ ਹੈ। ਬਿਲਕੁਲ ਸਾਹਮਣੇ ਵਾਲੇ ਪਾਸੇ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼, ਕਿੰਨਾ ਖੂਬਸੂਰਤ ਇੱਕ ਦਰਵਾਜ਼ਾ ਉਸ ਥਾਂ ਦਾ ਬਣਾਇਆ ਹੋਇਆ ਹੈ, ਜੋ ਕਿ ਆਪਣੇ ਆਪ ਵਿੱਚ ਅਜੂਬਾ ਹੈ, ਇਸ ਤਰੀਕੇ ਦਾ ਕਿਹਾ ਜਾ ਸਕਦਾ। ਇੰਨੀ ਖੂਬਸੂਰਤੀ, ਇੰਨੀ ਬਾਰੀਕੀ ਨਾਲ ਮੀਨਾਕਾਰੀ ਕੀਤੀ ਹੋਈ ਹੈ, ਗੇਟ ਨੂੰ ਇਸ ਤਰੀਕੇ ਨਾਲ ਡੈਕੋਰੇਟ ਕੀਤਾ ਗਿਆ ਹੈ, ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਅਨਮੋਲ, ਕਿੰਨੀ ਮਹਿੰਗੀ ਵਿਰਾਸਤ ਜਿਹੜੀ ਹੈਗੀ ਹੈ ਸਾਡੀ ਇੱਥੋਂ ਦੀ ਹੈਗੀ ਹੈ, ਜੋ ਕਿ Faridkot ਦੇ ਰਾਜੇ ਨਾਲ ਜੁੜੀ ਹੋਈ ਹੈ। ਉਹ ਰਾਜ ਮਹਿਲ ਦੀ ਇਹ ਤਸਵੀਰ ਹੈ ਜੋ ਕਿ ਇਸ ਵਕਤ ਤੁਸੀਂ ਵੇਖ ਸਕਦੇ ਹੋ। ਸਾਡੇ ਨਾਲ ਇਸ ਵਕਤ Faridkot ਦੇ ਵਿਧਾਇਕ ਸਾਹਿਬ ਮੌਜੂਦ ਨੇ, ਗੱਲਬਾਤ ਕਰ ਲੈਣੇ। ਵਿਧਾਇਕ ਸਾਹਿਬ, ਸਭ ਤੋਂ ਪਹਿਲਾਂ ਤਾਂ ਵਧਾਈ ਦੇ ਪਾਤਰ ਹੋ। ਉਸ ਸਥਾਨ ਤੋਂ ਨਗਰ ਕੀਰਤਨ ਸ਼ੁਰੂ ਹੋ ਰਿਹਾ ਹੈ ਜਿਸ ਥਾਂ ਦੇ ਉੱਤੇ ਬਾਬਾ ਫ਼ਰੀਦ ਜੀ ਨੇ ਆਪਣੇ ਪਾਵਨ ਚਰਨ ਟਿਕਾਏ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350ਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਯਾਦ ਨੂੰ ਸਮਰਪਿਤ ਜਿਹੜਾ ਪੰਜਾਬ ਸਰਕਾਰ ਵੱਲੋਂ ਇਹ ਸ਼ਹੀਦੀ ਸਮਾਗਮ ਨੂੰ ਇੱਕ ਯਾਦਗਾਰ ਬਣਾਉਣ ਦੇ ਲਈ ਉਪਰਾਲਾ ਕੀਤਾ ਜਾ ਰਿਹਾ। ਔਰ ਸਾਡੀ ਇਹ ਕੋਸ਼ਿਸ਼ ਹੈ ਕਿ Faridkot ਦਾ ਵੀ ਜਿਹੜਾ ਨਗਰ ਕੀਰਤਨ ਹੈ, ਇਹ ਵੀ ਇੱਕ ਯਾਦਗਾਰੀ ਹੋਵੇ, ਕਿਉਂਕਿ ਇਹ ਸਥਾਨ ਹੈ ਜਿਹੜਾ, ਚਾਹੇ ਪੰਜਾਬ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਬਾਬਾ ਸ਼ੇਖ ਫ਼ਰੀਦ ਜੀ 810 ਸਾਲ ਪਹਿਲਾਂ ਇਸ ਸ਼ਹਿਰ ਦੇ ਵਿੱਚ ਆਏ। ਜਿੱਥੇ ਉਹਨਾਂ ਨੇ ਮਿੱਟੀ ਦੀ ਟੋਕਰੀ ਸਿੱਟੀ, ਉਹ ਅੱਜ ਵੀ ਆਬਾਦ ਹੈ। ਜਿਸ ਦਰਖਤ ਨੂੰ ਉਹਨਾਂ ਨੇ ਹੱਥ ਲਾਇਆ, ਉਹ ਅੱਜ ਵੀ ਦਰਖਤ ਮੌਜੂਦ ਹੈ, ਉਹ ਸਥਾਨ ਮੌਜੂਦ ਹੈ। ਸੋ ਇਸ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਇਸ ਸਥਾਨ ਦੀ ਮਹੱਤਤਾ ਬਾਰੇ ਲੋਕਾਂ ਨੂੰ ਦੱਸਿਆ ਜਾਵੇ। ਔਰ ਬਾਬਾ ਸ਼ੇਖ ਫ਼ਰੀਦ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਬਾਬਾ ਸ਼ੇਖ ਫ਼ਰੀਦ ਪੰਜਾਬੀ ਦੇ ਸਭ ਤੋਂ ਪਹਿਲੇ ਜਿਹੜੇ ਲੇਖਕ, ਕਵੀ, ਸ਼ਾਇਰ ਹੋਏ ਆ ਔਰ ਉਹਨਾਂ ਦੀ ਬਾਣੀ ਐਸੀ ਹੈ ਜਿਹੜੀ ਮਨੁੱਖ ਨੂੰ ਸਿੱਧੇ ਤੌਰ ਤੇ ਜਿਹੜਾ ਉਹ ਵੰਗਾਰਦੀ ਹੈ। ਉੱਠ ਫਰੀਦਾ ਸੁੱਤਿਆ, ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ ਤੇਰੀ ਡਾਢੇ ਨਾਲ ਪਸੀਤ। ਉੱਠ ਫਰੀਦਾ ਉੱਜੂ ਸਾਜ ਸੁਬਹ ਨਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੱਪ ਉਤਾਰ। ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਘੁੰਮ, ਆਪਣੜੇ ਘਰ ਜਾਈਐ ਪੈਰ ਤਿੰਨਾਂ ਦੇ ਚੁੰਮ। ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ, ਵੇਖ ਪਰਾਈ ਚੋਪੜੀ ਫਰੀਦਾ ਨਾ ਤਰਸਾਏ ਜੀ। ਸੋ ਬਹੁਤ ਕੁਝ ਆ ਫ਼ਰੀਦ ਸਾਹਿਬ ਦੀ ਬਾਣੀ ਦੇ ਵਿੱਚ। ਫਰੀਦਾ ਰੋਟੀ ਮੇਰੀ ਕਾਠ ਦੀ ਲਾਹਵੈ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਸੋ ਇਹ ਜਿਹੜਾ ਉਹਨਾਂ ਦਾ ਫਰਮਾਨ, ਉਹਨਾਂ ਦੀ ਬਾਣੀ 810 ਸਾਲ ਤੋਂ ਇਸ ਜਗ੍ਹਾ ਨੂੰ ਰੁਸ਼ਨਾ ਰਹੀ ਹੈ ਔਰ ਪੂਰੀ ਦੁਨੀਆ ਦੇ ਕਾਇਨਾਤ 'ਚ ਜੋ ਬਾਬਾ ਫ਼ਰੀਦ ਜੀ ਨੂੰ ਮੰਨਦੇ ਆ, ਚਾਹੇ ਉਹ ਸਿੱਖ ਨੇ, ਚਾਹੇ ਉਹ ਮੁਸਲਮਾਨ ਨੇ, ਜਿਹੜੇ ਬਾਬਾ ਜੀ ਦੀ ਬਾਣੀ ਨੂੰ ਮੰਨਣ ਵਾਲੇ, ਉਹਨਾਂ ਦੀ ਕੋਈ ਕਵਿਤਾ ਸਮਝ ਕੇ ਸੁਣਦਾ ਹੈ, ਕੋਈ ਬਾਣੀ ਸਮਝ ਕੇ ਪੜ੍ਹਦਾ ਹੈ, ਕੋਈ ਹੋਰ ਕਿਸੇ ਰੂਪ ਦੇ ਵਿੱਚ ਪੜ੍ਹਦਾ, ਪਰ ਉਹ ਹਰ ਇੱਕ ਨੂੰ ਉਹ ਰਸਤਾ ਦਿਖਾ ਰਹੇ ਆ। ਸੋ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਆਪਣੇ ਉਸ ਬਜ਼ੁਰਗ ਦੀ, ਆਪਣੇ ਉਸ ਪੂਰਵਜ ਦੀ, ਆਪਣੇ ਸਤਿਕਾਰਯੋਗ, ਪੂਜਣਯੋਗ ਬਾਬਾ ਸ਼ੇਖ ਫਰੀਦ ਜੀ ਦੀ ਇਸ ਯਾਦ ਨੂੰ ਸਾਂਭ ਕੇ ਰੱਖਿਆ ਹੋਇਆ ਔਰ ਇਹ ਲੋਕਾਂ ਨੂੰ ਦੱਸ ਸਕੀਏ ਕਿ 810 ਸਾਲ ਤੋਂ ਇਸ ਜਗ੍ਹਾ ਤੇ ਉਹਨਾਂ ਦੀ ਉਹ ਯਾਦ, ਜਿਸ ਜਗ੍ਹਾ ਤੇ ਉਹਨਾਂ ਨੇ ਟੋਕਰੀ ਸਿੱਟੀ ਸੀ ਮਿੱਟੀ ਦੀ, ਜਿਸ ਜਗ੍ਹਾ ਤੇ ਉਹਨਾਂ ਨੇ ਬੈਠ ਕੇ ਇੱਥੇ Faridkot ਨੂੰ ਆਬਾਦ ਕਰਨ ਵਾਸਤੇ ਤਪ ਕੀਤਾ ਸੀ, ਸੋ ਉਹ ਸਥਾਨ ਅੱਜ ਵੀ ਅਸੀਂ ਸਾਂਭ ਕੇ ਰੱਖਿਆ। ਔਰ Faridkot ਦੇ ਲੋਕਾਂ ਨੂੰ, ਕਿਉਂਕਿ ਅਸੀਂ ਵੀ ਇੰਨੀ ਉਮਰ ਦੇ ਹੋ ਗਏ ਹਾਂ, ਚਲੋ ਸਾਡਾ ਤਾਂ ਆਉਣ ਜਾਣ ਸੀ, ਪਰ ਇਹ ਜਗ੍ਹਾ ਨਹੀਂ ਦੇਖਿਆ ਸੀ, ਕਿਲ੍ਹਾ ਦੇਖਿਆ ਜ਼ਰੂਰ ਸੀਗਾ।
ਕਹਿੰਦੇ ਰਾਜ ਮਹਿਲ ਕਹਿੰਦੇ ਪਹਿਲੀ ਵਾਰ ਵੇਖ ਰਿਹਾ ਉਹ ਲੋਕ, ਇੰਨੀ ਸੋਹਣੀ ਮੀਨਾਕਾਰੀ ਕੀਤੀ ਹੋਈ ਹੈ, ਇੰਨੇ ਸੋਹਣੇ ਇੱਥੇ ਚਿੱਤਰਕਾਰੀ ਕੀਤੀ ਹੋਈ ਹੈ, ਬੜੀ ਅਨਮੋਲ ਵਿਰਾਸਤ ਹੈ ਜਿਹੜੇ ਕਿ ਇਸ ਵਕਤ ਲੋਕ ਪਹਿਲੀ ਵਾਰ ਵੇਖ।
ਦੇਖੋ, ਸਭ ਤੋਂ ਵੱਡੀ ਗੱਲ ਇਹ ਤੁਹਾਨੂੰ ਦੱਸ ਦਈਏ ਕਿ ਇਹ ਸਿਰਫ ਇਹਨੂੰ ਅਸੀਂ ਝਾੜਿਆ ਹੈ, ਇਹਨੂੰ ਅਸੀਂ ਸਾਫ਼ ਕੀਤਾ, ਸਿਰਫ ਤੇ ਸਿਰਫ ਪੂੰਝ ਕੇ, ਕੱਪੜੇ ਮਾਰ ਕੇ ਜਾਂ ਝਾੜੂਆਂ ਦੇ ਨਾਲ। ਇਹ ਸਾਰੀ ਦੀ ਸਾਰੀ ਮੀਨਾਕਾਰੀ ਜਿਹੜੀ ਹੈ ਇਹ ਪੁਰਾਤਨ ਹੈ।
ਅੱਛਾ, ਪ੍ਰੋਗਰਾਮ ਕਿਵੇਂ ਦੇ ਰਹਿਣ ਵਾਲੇ ਸਾਰੇ, ਇੱਕ ਵਾਰ ਸੰਗਤ ਨੂੰ ਦੱਸ ਦਿਓ।
ਇੱਥੇ ਇਸ ਜਗ੍ਹਾ ਦੇ ਉੱਤੇ ਪਿਛਲੇ ਪਾਸੇ ਤੁਸੀਂ ਸਿੱਧੇ ਦੇਖ ਰਹੇ ਹੋ, ਉੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੋਊਗਾ। ਕੱਲ੍ਹ ਠੀਕ 10:30 ਵਜੇ ਅਸੀਂ ਇੱਥੇ ਪ੍ਰਕਾਸ਼ ਕਰਾਂਗੇ। 20 ਤਰੀਕ ਨੂੰ ਸਵੇਰੇ 8 ਵਜੇ ਉਹਦੇ ਭੋਗ ਪਾਏ ਜਾਣਗੇ। ਨਾਲ ਦੀ ਨਾਲ ਜਿਹੜੀ ਸੰਗਤ ਹੈ ਇਹ ਖੁੱਲ੍ਹਾ ਰੱਖਿਆ ਜਾਊਗਾ। ਜਿਹੜੀ ਗੱਲ ਆਪਾਂ ਉਹ ਤੁਸੀਂ ਉੱਥੋਂ ਕੱਟਤੀ ਸੀ ਕਿ ਮੈਂ ਵੀ ਨਹੀਂ ਦੇਖਿਆ ਸੀ, ਸਾਨੂੰ ਲੋਕਾਂ ਦੀ ਇਹ ਮੰਗ ਸੀ, ਕਿਉਂਕਿ ਅਸੀਂ ਪਿਛਲੇ ਸਮੇਂ ਤੋਂ ਜਦੋਂ ਤੋਂ ਆਉਣਾ ਸ਼ੁਰੂ ਕੀਤਾ, ਮੈਂ ਫੋਟੋਆਂ ਪਾਉਣੀਆਂ ਸ਼ੁਰੂ ਕੀਤੀਆਂ, ਲੋਕ ਕਹਿੰਦੇ ਸੀ ਅਸੀਂ ਵੀ ਇਹ ਜਗ੍ਹਾ ਦੇਖਣੀ ਚਾਹੁੰਦੇ ਹਾਂ, ਤਾਂ ਉਹ ਜਗ੍ਹਾ ਲੋਕਾਂ ਵਾਸਤੇ ਖੋਲ੍ਹਾਂਗੇ। ਹਰ ਇੱਕ ਬੰਦਾ ਇੱਥੇ ਆ ਕੇ ਇਹਨਾਂ ਦਿਨਾਂ ਦੇ ਵਿੱਚ ਅੱਜ ਤੋਂ ਲੈ ਕੇ 20 ਤਰੀਕ ਤੱਕ ਜੋ ਵੀ ਦਰਸ਼ਨ ਕਰਨਾ ਚਾਹੁੰਦਾ ਉਹਨਾਂ ਦੇ ਲਈ ਖੁੱਲ੍ਹਾ ਹੋਊਗਾ। ਇੱਥੇ ਜਿਹੜਾ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 5:30 ਵਜੇ ਤੱਕ, ਤੇ ਕਿਉਂਕਿ ਕਈ ਕਾਰਨ ਹੁੰਦੇ ਆ, ਕਿਲ੍ਹੇ ਦੀ ਜਗ੍ਹਾ ਅੰਦਰ ਬਹੁਤ ਖੁੱਲ੍ਹੀ ਹੈ ਤੇ ਕਈ ਵਾਰੀ ਕੋਈ ਰਾਤ ਬਰਾਤੇ ਕੋਈ ਨਹੀਂ ਜਾਣੀ, ਕੋਈ ਸੱਪ ਸਲੂਤੀ, ਕਿਉਂਕਿ ਬਹੁਤ ਵੱਡਾ ਏਰੀਆ ਸਾਫ਼ ਕਰ ਰਹੇ ਹਾਂ, ਬਹੁਤ ਲੱਗੇ ਹੋਏ, ਤੁਸੀਂ ਦੇਖੋ ਬਹੁਤ ਵੱਡੇ ਪੱਧਰ ਤੇ ਸਾਫ਼ ਸਫਾਈ ਚੱਲ ਰਹੀ ਹੈ। ਸੋ ਬਹੁਤ ਯੋਗਦਾਨ ਹੈ ਸਾਨੂੰ ਟਰੱਸਟ ਦਾ। ਟਰੱਸਟ ਨਾਲ ਨੂੰ ਜਦੋਂ ਅਸੀਂ ਬੇਨਤੀ ਕੀਤੀ ਕਿ ਅਸੀਂ ਇਹ ਜਗ੍ਹਾ, ਇਹ ਗੌਰਵਮਈ ਇਤਿਹਾਸ ਦੁਨੀਆ ਨੂੰ ਦਿਖਾਉਣਾ ਚਾਹੁੰਦੇ, ਤਾਂ ਉਹਨਾਂ ਨੇ ਸਾਨੂੰ ਇੱਕਦਮ ਕਿਹਾ। ਅਸੀਂ ਪਹਿਲਾਂ ਉੱਥੇ ਉਸ ਜਗ੍ਹਾ ਤੇ ਕਰਨਾ ਚਾਹੁੰਦੇ ਸੀ ਮਹਾਰਾਜ ਪ੍ਰਕਾਸ਼, ਫਿਰ ਉਹਨਾਂ ਨੇ ਹਵੇਲੀ ਖੋਲ੍ਹ ਕੇ ਦਿੱਤੀ। ਉਹ ਕਹਿੰਦੇ ਤੁਸੀਂ ਹਵੇਲੀ ਦੇ ਵਿੱਚ ਜਿਹੜਾ ਹੈਗਾ ਇਹ ਜਗ੍ਹਾ ਤੇ ਅਸੀਂ ਇਹ ਵੀ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਦੇਖੀ। ਕਿਉਂਕਿ
ਇੱਥੇ ਵੀ ਮੈਨੂੰ ਲੱਗਦਾ ਪਹਿਲੀ ਵਾਰੀ ਮਹਾਰਾਜ ਪ੍ਰਕਾਸ਼ ਹੋ ਰਿਹਾ
ਪ੍ਰਕਾਸ਼ ਮੈਨੂੰ ਲੱਗਦਾ ਜੀ, ਮੈਂ ਤਾਂ ਕਦੇ ਸੁਣਿਆ ਨਹੀਂ ਸੀ, ਪਰ ਚਲੋ ਬਾਬੇ ਨੇ ਸਾਨੂੰ ਸੇਵਾ ਦਿੱਤੀ ਹੈ। ਸਾਡੇ ਗ੍ਰੰਥੀ ਸਿੰਘ ਇੱਥੇ ਪਾਠ ਕਰਨਗੇ ਔਰ ਸਾਰਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਬੋਲ ਕੇ ਕੀਤਾ ਜਾਊਗਾ। ਇਹ ਸਾਰੇ ਗ੍ਰੰਥੀ ਸਿੰਘਾਂ ਨੇ ਸਾਡੇ ਨਾਲ ਵਾਅਦਾ ਕੀਤਾ ਔਰ ਸਾਡੀ ਵੀ ਇੱਛਾ ਹੈ ਕਿ ਇੱਥੇ ਜਿੱਥੇ ਬਾਬਾ ਜੀ ਨੇ ਤਪ ਕੀਤਾ ਹੈ, ਇਹ ਕਿਤੇ ਨਾ ਕਿਤੇ ਇਸ ਧਰਤੀ ਤੇ ਫਿਰ ਤੋਂ ਉਹੀ ਬਾਣੀ ਹਰ ਇੱਕ ਕੰਧ, ਹਰ ਇੱਕ ਇੱਟ ਦੇ ਵਿੱਚ ਉਹ ਬਾਣੀ ਸਮਾ ਜੇ ਔਰ ਇਹ ਜਗ੍ਹਾ ਹੈ ਜਿਵੇਂ ਅੱਜ ਤੱਕ ਅਮਰ ਰਹੀ ਹੈ, ਇਹ ਸਦੀਆਂ ਤੱਕ ਅਮਰ ਰਹੇ।
ਐਮਐਲਏ ਸਾਹਿਬ, Faridkot ਦੀ ਧਰਤੀ ਨੂੰ ਚੁਣਿਆ ਜਾਣਾ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਹੈ, ਕਿਉਂਕਿ ਬਹੁਤ ਵੱਡੇ ਵੱਡੇ ਸ਼ਹਿਰ ਨੇ, ਬੜੀ ਵਿਰਾਸਤੀ ਥਾਵਾਂ ਨੇ, ਉਹਨਾਂ ਵਿੱਚੋਂ ਤੁਹਾਡੇ ਉਪਰਾਲਿਆਂ ਦੇ ਨਾਲ Faridkot ਦਾ ਨਾਮ ਆਉਣਾ ਅਤੇ ਇਸ ਵਕਤ ਲੋਕਾਂ ਨੂੰ, ਸੰਗਤ ਨੂੰ ਕਿਸ ਤਰੀਕੇ ਸੁਨੇਹਾ ਦੇਵੋਗੇ, ਸੱਦਾ ਦੇਵੋਗੇ ਸੰਗਤ ਨੂੰ?
ਦੇਖੋ, ਸੰਗਤ ਨੂੰ ਅਸੀਂ ਲਗਾਤਾਰ, ਪਿਛਲੇ ਦਿਨ ਹੀ ਤੁਸੀਂ ਦੇਖਿਆ ਹੋਣਾ Faridkot ਦੇ ਵਿੱਚ ਜਿਹੜਾ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੋਇਆ, ਉਹਦੇ ਲਈ ਵੀ ਸੰਗਤ ਨੂੰ ਬੇਨਤੀ ਕੀਤੀ। ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਬੇਸ਼ੱਕ ਅਸੀਂ ਛੋਟਾ ਸ਼ਹਿਰ ਹਾਂ, ਪਰ ਸਾਡਾ ਜਿਹੜਾ ਇਕੱਠ ਸੀ ਉਹ ਵੱਡੇ ਸ਼ਹਿਰਾਂ ਨਾਲੋਂ ਵੀ ਵੱਧ ਰਿਹਾ।
ਅਸੀਂ ਆਪਦੇ ਮੂੰਹੋਂ ਵਡਿਆਈ ਨਹੀਂ ਕਰਦੇ, ਪਰ ਲੋਕ ਦੱਸਦੇ ਆ ਕਿ ਤੁਹਾਡਾ ਇਕੱਠ ਆ ਜਿਹੜਾ ਉਹ ਸਲਾਹੁਣਯੋਗ ਸੀ। ਤੇ ਹੁਣ ਵੀ ਅਸੀਂ ਜਿਹੜਾ ਨਗਰ ਕੀਰਤਨ ਦੇ ਵਿੱਚ ਬਾਬਾ ਫ਼ਰੀਦ ਜੀ ਦਾ ਅਸੀਂ ਨਗਰ ਕੀਰਤਨ ਕੱਢਦੇ ਹਾਂ, ਹਰ ਇੱਕ Faridkot ਦਾ ਨਿਵਾਸੀ ਉਸ ਨਗਰ ਕੀਰਤਨ ਦਾ ਹਿੱਸਾ ਬਣਦਾ ਹੈ। ਤਾਂ ਇਸ ਨਗਰ ਕੀਰਤਨ ਦਾ ਹਿੱਸਾ ਵੀ ਅਸੀਂ ਘਰ ਘਰ ਤੱਕ ਲੋਕਾਂ ਨੂੰ ਬਣਾਵਾਂਗੇ, ਉਹਨਾਂ ਨੂੰ ਨਾਲ ਲੈ ਕੇ ਜਾਵਾਂਗੇ, ਗੱਡੀਆਂ ਦਾ ਵੀ ਪ੍ਰਬੰਧ ਕਰਾਂਗੇ, ਕਿਉਂਕਿ ਜਿੰਨਾ ਸਾਡਾ ਏਰੀਆ Faridkot ਦਾ ਫਿਰੋਜ਼ਪੁਰ ਤੱਕ, ਜਿੰਨਾ ਚਿਰ ਅਸੀਂ ਮਹਾਰਾਜ ਦਾ ਸਰੂਪ, ਮਹਾਰਾਜ ਦੀ ਸਵਾਰੀ ਉਹਨਾਂ ਨੂੰ ਜਿਹੜਾ ਨਗਰ ਕੀਰਤਨ ਦੇ ਰੂਪ ਦੇ ਵਿੱਚ ਸਾਡੇ ਹੋਊਗਾ, ਉਹਨਾਂ ਨੂੰ ਸਪੁਰਦ ਨਹੀਂ ਕਰਦੇ, ਓਨਾ ਚਿਰ ਅਸੀਂ ਸਾਰੇ Faridkot ਨਿਵਾਸੀ ਆਪਣੇ ਆਪਣੇ ਸਾਧਨਾਂ ਤੇ, ਵੈਸੇ ਬੱਸਾਂ ਦਾ ਪ੍ਰਬੰਧ ਵੀ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਪਿੰਡਾਂ 'ਚੋਂ ਟਰੈਕਟਰ ਟਰਾਲੀਆਂ ਵੀ ਆਉਣ। ਅਸੀਂ ਆਪਦੀ ਆਪਦੀ ਲੰਗਰਾਂ ਦਾ ਪ੍ਰਬੰਧ ਕਰ ਰਹੇ ਹਾਂ ਆਪਦੇ ਤੌਰ ਤੇ। ਹਰ ਇੱਕ ਬੰਦੇ ਦੀ ਅਸੀਂ ਸ਼ਮੂਲੀਅਤ ਚਾਹੁੰਦੇ, ਇਹ ਨਹੀਂ ਕਿ ਇਕੱਲਾ ਸਾਨੂੰ ਬੱਲੇ ਬੱਲੇ ਹੋਵੇ। ਅਸੀਂ ਚਾਹੁੰਦੇ ਜਿਹੜੇ ਵੀ ਲੋਕ ਜੋ ਜੋ ਵੀ ਕਰਨਾ ਚਾਹੁੰਦੇ ਆ, ਆਈ ਜਾਂਦੇ ਲੋਕ, ਮੈਂ ਲੰਗਰ ਲਾਉਣਾ ਚਾਹੁੰਦਾ ਜੀ, ਮੈਂ ਪਾਣੀ ਦੀ ਸੇਵਾ ਕਰਨੀ ਚਾਹੁੰਦਾ, ਮੈਂ ਸਫਾਈ ਦੀ ਸੇਵਾ ਕਰਨੀ ਚਾਹੁੰਦਾ, ਵੱਖਰੇ ਵੱਖਰੇ ਰੂਪ ਦੇ ਵਿੱਚ ਹਰ ਬੰਦਾ। ਔਰ ਬਾਬਾ ਜੀ ਨੇ ਸਾਡੇ ਤੇ ਕਿਰਪਾ ਕੀਤੀ ਹੈ, ਲਗਾਤਾਰ 810 ਸਾਲ ਤੋਂ ਇਸ ਸ਼ਹਿਰ ਨੂੰ ਆਬਾਦ ਰੱਖਿਆ ਹੈ ਤੇ ਅੱਜ ਸਾਨੂੰ ਇੱਥੋਂ ਉਹਨਾਂ ਦੇ ਮੁੱਲ ਤਾਂ ਨਹੀਂ ਮੋੜ ਸਕਦੇ ਅਸੀਂ। ਮੈਂ ਸਾਥੀਆਂ ਨੂੰ ਕਹਿਣਾ ਕਿ ਜਿੱਥੇ ਆਪਣੇ ਪੂਰਵਜਾਂ ਨੇ ਗਲਤੀ ਕੀਤੀ ਸੀ, ਸ਼ਾਇਦ ਗਲਤੀ ਦੀ ਸਜ਼ਾ ਦੇਣ ਦੀ ਬਜਾਏ ਬਾਬੇ ਨੇ ਸਾਨੂੰ ਆਸ਼ੀਰਵਾਦ ਦਿੱਤਾ ਕਿ ਤੁਸੀਂ ਵਸਦੇ ਰਹੋ। ਅਸੀਂ ਅੱਜ ਵੀ ਵਸ ਰਹੇ ਹਾਂ। ਔਰ ਉਸ ਗਲਤੀ ਨੂੰ ਲਾ ਲਓ ਜਾਂ ਉਹਦਾ ਅਹਿਸਾਨ ਲਾ ਲਓ, ਉਹਦੀ ਮਾਫੀ ਲਾ ਲਓ, ਉਹਦੇ ਤਹਿਤ ਅਸੀਂ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਜਿੱਥੇ ਸਾਡੇ ਬਾਬੇ ਨੇ ਟੋਕਰੀ ਸਿੱਟੀ, ਅਸੀਂ ਉੱਥੇ ਉਹਨਾਂ ਦੀ ਬਾਣੀ ਦੇ ਉੱਤੇ ਫੁੱਲ ਸਿੱਟ ਕੇ ਉਹਨਾਂ ਦਾ ਜਿਹੜਾ ਅਹਿਸਾਨ ਹੈ, ਉਹਨਾਂ ਦਾ ਜਿਹੜਾ ਸਾਡੇ ਤੇ ਆਸ਼ੀਰਵਾਦ ਹੈ, ਉਹ ਅਸੀਂ ਜਤਾ ਸਕੀਏ। ਔਰ ਕੋਸ਼ਿਸ਼ ਕਰਾਂਗੇ ਹਰ Faridkot ਦਾ ਨਿਵਾਸੀ ਇਹਦਾ ਹਿੱਸਾ ਬਣੇ।
ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਹਿੰਦੇ ਨੇ ਜਦੋਂ ਕੋਈ ਦਿਲੋਂ ਕੋਸ਼ਿਸ਼ ਕਰਦਾ ਹੈ ਤਾਂ ਪਰਮਾਤਮਾ ਵੀ ਬੜਾ ਨੇੜੇ ਹੋ ਕੇ ਸੁਣਦਾ ਹੈ। ਤਾਂ ਇਸ ਤਰੀਕੇ ਦੀ ਕੋਸ਼ਿਸ਼ ਇਸ ਵਕਤ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਪੂਰੇ ਅਦਬ ਸਤਿਕਾਰ ਨਾਲ ਇਹ ਪ੍ਰੋਗਰਾਮ ਜਿਹੜੇ ਨੇ ਕੀਤੇ ਜਾਣੇ ਨੇ। ਹਾਲ ਦੀ ਘੜੀ ਸੰਗਤ ਨੂੰ ਵੀ ਅਪੀਲ ਕੀਤੀ ਹੈ ਕਿ ਕੱਲ੍ਹ ਤੋਂ ਲੈ ਕੇ 20 ਤਰੀਕ ਤੱਕ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਦੇ ਮਰਜ਼ੀ ਇੱਥੇ ਆ ਸਕਦੇ ਹੋ, ਇਸ ਨੂੰ ਰਾਜੇ ਦੇ ਕਿਲ੍ਹੇ ਨੂੰ ਵੇਖ ਸਕਦੇ ਹੋ, ਬਾਣੀ ਸੁਣ ਸਕਦੇ ਹੋ ਅਤੇ ਆਪਣੇ ਆਪ ਵਿੱਚ ਇਸ ਵਾਰ ਦਾ ਇੱਥੋਂ ਦਾ ਜਿਹੜਾ ਨਗਰ ਕੀਰਤਨ ਇੱਥੋਂ ਨਿਕਲ ਰਿਹਾ ਹੈ, ਆਪਣੇ ਆਪ ਵਿੱਚ ਇੱਕ ਇਤਿਹਾਸਿਕ ਜਿਹੜਾ ਹੈਗਾ ਨਗਰ ਕੀਰਤਨ ਇੱਥੋਂ ਬਣ ਕੇ ਰਵਾਨਾ ਹੋਵੇਗਾ। Faridkot ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera TV।